ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰਿਆਣਾ ਦੇ ਵਿੱਚ 5 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, 10 ਅਕਤੂਬਰ ਨੂੰ ਨਤੀਜੇ ਆਉਣੇ ਨੇ ਤੇ ਦੂਜੇ ਪਾਸੇ ਗੁਰਮੀਤ ਰਾਮ ਰਹੀਮ ਨੂੰ ਫਿਰ ਪੈਰੋਲ ਮਿਲ ਗਈ। ਕਹਿੰਦੇ ਨੇ ਕਿ ਉਸ ਦਾ 36 ਸੀਟਾਂ ਤੇ ਪ੍ਰਭਾਵ ਹੈ। ਅੱਜ ਉਹ 2 ਸਤੰਬਰ ਨੂੰ ਹੀ ਜੇਲ੍ਹ ਦੇ ਵਿੱਚ ਗਿਆ ਸੀ, 21 ਦਿਨ ਬਾਹਰ ਰਹਿ ਕੇ, 21 ਦਿਨਾਂ ਦੀ ਪੈਰੋਲ ਕੱਟ ਕੇ ਉਹ ਮੁੜਿਆ ਸੀ। ਇਸ ਤੋਂ 3 ਹਫ਼ਤੇ ਬਾਅਦ ਹੀ ਉਸਨੇ 20 ਦਿਨਾਂ ਲਈ ਫੇਰ ਦਰਖਾਸਤ ਦਿੱਤੀ ਕਿ ਮੈਨੂੰ ਪੈਰੋਲ ਦਿੱਤੀ ਜਾਵੇ। ਹਰਿਆਣਾ ਦਾ ਜਿਹੜਾ ਜੇਲ੍ਹ ਵਿਭਾਗ ਹੈ, ਉਹਦੇ ਜਿਹੜੇ ਡੀਜੀਪੀ ਨੇ ਮੁਹੰਮਦ ਅਕੀਲ, ਉਸਨੇ ਮਿੰਟ ਲਾਇਆ, ਕਿਉਂਕਿ ਉਹਨੂੰ ਅਚਨਚੇਤ ਤੇ ਜ਼ਰੂਰੀ ਲਿਖਿਆ ਹੋਇਆ ਸੀ। ਇੱਕ ਮਿੰਟ ਲਾਇਆ, ਉਹਨੇ ਸਹੀ ਪਾਤੀ। ਪਰ ਦੂਜੇ ਪਾਸੇ ਚੋਣ ਜਾਬਤਾ ਲੱਗਿਆ ਹੋਇਆ, ਤੋ ਇਸ ਕਰਕੇ ਜਿਹੜਾ ਐਡੀਸ਼ਨਲ ਮੁੱਖ ਸਕੱਤਰ ਹੈ ਗ੍ਰਹਿ ਮੰਤਰਾਲੇ ਦਾ, ਉਸਨੇ ਫੈਸਲਾ ਖੁਦ ਨਹੀਂ ਲਿਆ। ਉਸਨੇ ਮਨਜ਼ੂਰ ਤਾਂ ਕਰਤੀ ਦਰਖਾਸਤ, ਲੇਕਿਨ ਚੋਣ ਕਮਿਸ਼ਨ ਨੂੰ ਭੇਜਤੀ ਤੇ ਚੋਣ ਕਮਿਸ਼ਨ ਨੇ 2 ਦਿਨ ਵੱਧ ਲਾਤੇ, ਲੇਕਿਨ ਉਸ ਦੀ ਜਿਹੜੀ ਇਹ ਮਨਜ਼ੂਰ ਹੋ ਗਈ ਤੇ ਹੁਣ ਬਾਹਰ ਆ ਗਿਆ। ਇਹ ਹਾਲ ਹੈ। ਇਹ ਕੋਈ ਪਹਿਲੀ ਵਾਰ ਥੋੜ੍ਹੀ ਹੈ, 11ਵੀਂ ਵਾਰ ਇਹਨੂੰ ਪੈਰੋਲ ਮਿਲੀ ਹੈ, 11ਵੀਂ ਵਾਰ, ਯਾਨੀ 275 ਦਿਨ ਉਹ ਬਾਹਰ ਰਿਹਾ 7 ਵਰ੍ਹਿਆਂ ਦੇ ਵਿੱਚ। ਇਹ ਹਾਲ ਆ ਉਸਦਾ। ਯਾਨੀ ਸਾਡੇ ਦੇਸ਼ ਦਾ ਤੁਸੀਂ ਦੇਖੋ, ਜਿਹੜਾ ਬੰਦਾ ਰੇਪ ਦੇ ਕੇਸ 'ਚ, ਜਿਹੜਾ ਬੰਦਾ ਕਤਲ ਦੇ ਕੇਸ 'ਚ ਹੋਵੇ, ਦੇਖੋ ਇਸ ਗੁਰਮੀਤ ਰਾਮ ਰਹੀਮ ਬਾਰੇ ਪੂਰੀ ਗੱਲਬਾਤ ਅਸੀਂ ਇਸ ਵੀਡੀਓ 'ਚ ਦੱਸਦੇ ਹਾਂ, ਇੱਕ ਵਾਰੀ ਫੇਰ ਯਾਦ ਕਰਾਉਂਦੇ ਹਾਂ ਤੁਹਾਨੂੰ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਗੱਲ ਯਾਦ ਕਰਾਉਣੀ ਹੈ ਕਿ ਪਿਆਰੇ ਦਰਸ਼ਕੋ, ਜੇ ਤੁਸੀਂ ਚਾਹੁੰਦੇ ਹੋ ਕਿ ਕੋਈ ਸਹੀ ਜਾਣਕਾਰੀ, ਨਿਰਪੱਖ ਜਾਣਕਾਰੀ ਹਰ ਵਿਸ਼ੇ ਤੇ, ਜਿਹੜਾ ਇੰਪੋਰਟੈਂਟ ਵਿਸ਼ਾ ਹੈ, ਉਹ ਤੇ ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਰਹਾਂ, ਤਾਂ ਤੁਸੀਂ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ ਜੇ ਅਜੇ ਤੱਕ ਨਹੀਂ ਕੀਤਾ ਤਾਂ। ਮੈਂ ਗੱਲ ਕਰ ਰਿਹਾ ਸੀ ਰਾਮ ਰਹੀਮ ਦੀ। ਇਸ ਨੂੰ 25 ਅਗਸਤ 2017 ਨੂੰ ਦੋ ਸਾਧਵੀਆਂ ਦੇ ਰੇਪ ਕੇਸ 'ਚ ਦੋਸ਼ੀ ਠਹਿਰਾਇਆ ਸੀ। ਇੱਥੋਂ ਗੱਲ ਸ਼ੁਰੂ ਕਰਦੇ ਹਾਂ। ਦੋਸ਼ੀ ਇਹ 25 ਅਗਸਤ ਨੂੰ ਠਹਿਰਾਇਆ ਗਿਆ। 27 ਅਗਸਤ 2017 ਨੂੰ ਉਹਨੂੰ ਅਰੈਸਟ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ ਤੇ 28 ਅਗਸਤ ਨੂੰ 20 ਸਾਲ ਦੀ ਸਜ਼ਾ ਸੁਣਾਈ ਗਈ ਸੀ ਇਸ ਬੰਦੇ ਨੂੰ, 20 ਸਾਲ ਦੀ ਸਜ਼ਾ। ਤੇ ਹੁਣ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਦੇਖ ਲਓ, 7 ਵਰ੍ਹੇ ਹੋ ਗਏ ਸੁਨਾਰੀਆ ਜੇਲ੍ਹ 'ਚ ਹੈ। ਤੇ ਇਹਨਾਂ 7 ਸਾਲਾਂ ਦੇ ਵਿੱਚ 275 ਦਿਨ ਬਾਹਰ ਰਿਹਾ ਹੈ। ਜਦੋਂ ਵੀ ਦਿਲ ਕਰਦਾ ਹੈ, ਜਦੋਂ ਅੱਕ ਜਾਂਦਾ ਹੈ ਜੇਲ੍ਹ 'ਚ ਬੈਠਾ। ਜੇਲ੍ਹ ਵੀ ਕੋਈ ਐਸੀ ਜੇਲ੍ਹ ਨਹੀਂ ਹੈ ਜਿਹੜੀ ਆਪਾਂ ਫਿਲਮਾਂ 'ਚ ਦੇਖਦੇ ਹਾਂ। ਸੁਨਾਰੀਆ ਜੇਲ੍ਹ ਦੇ ਵਿੱਚ ਇਹਦੇ ਹਰ ਆਰਾਮ ਦਾ ਖਿਆਲ ਰੱਖਿਆ ਹੋਇਆ ਹੈ। ਤਾਂ ਉਸ ਤੋਂ ਫਿਰ ਵੀ ਜੇ ਉਹਨੇ ਕੋਈ ਬਾਹਰ ਜਾ ਕੇ ਕੋਈ ਵੀਡੀਓ ਬਣਾਉਣੀ ਹੈ, ਹਵਾ ਦੇ ਬੁੱਲੇ ਲੁੱਟਣੇ ਨੇ, ਆਜ਼ਾਦੀ ਮਾਣਨੀ ਹੈ, ਤੇ ਪੈਰੋਲ ਲਈ ਲਿਖ ਦਿੰਦਾ ਤੇ ਫਿਰ ਬਾਹਰ ਆ ਜਾਂਦਾ, ਜਾਂ ਫਿਰ ਸਰਕਾਰ ਬਾਹਰ ਲੈ ਕੇ ਆਉਂਦੀ ਹੈ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ। ਇਲੈਕਸ਼ਨ ਦਾ ਕਨੈਕਸ਼ਨ ਜਿਹੜਾ ਹੈ, ਉਹ ਤੇ ਗੱਲ ਆਪਾਂ ਕਰਦੇ ਹਾਂ ਅੱਗੇ ਜਾ ਕੇ। ਲੇਕਿਨ ਇਹ ਤਾਂ ਇੱਕ ਕੇਸ ਦੀ ਗੱਲ ਸੀ, ਦੋ ਕੇਸ ਹੋਰ ਕਤਲ ਦੇ, ਯਾਨੀ ਇਸ ਧਰਤੀ ਤੇ ਜੋ ਵੱਧ ਤੋਂ ਵੱਧ ਖਤਰਨਾਕ ਗੁਨਾਹ ਹੈ, ਉਹ ਇਹਨੇ ਕੀਤਾ ਹੈ। ਕਤਲ ਵੀ ਕੀਤਾ, ਰੇਪ ਵੀ ਕੀਤਾ। 11 ਜਨਵਰੀ 2019 ਨੂੰ ਪੱਤਰਕਾਰ ਰਾਮਚੰਦਰ ਛਤਰਪਤੀ ਦਾ ਉਹਦਾ ਕਤਲ ਸੀ, ਉਸ ਮਾਮਲੇ 'ਚ ਫੜਿਆ ਗਿਆ ਸੀ, ਉੱਥੇ ਵੀ ਉਮਰ ਕੈਦ ਹੋਈ। ਫਿਰ 2021 'ਚ ਰਣਜੀਤ ਸਿੰਘ ਦਾ ਕਤਲ, ਜਿਹੜਾ ਇਹਦਾ ਮੈਨੇਜਰ ਸੀ, ਭਾਵੇਂ ਕਿ 28 ਮਈ 2024 ਨੂੰ ਹਾਈ ਕੋਰਟ ਨੇ ਉਹਦੇ 'ਚ ਉਹਨੂੰ ਬਰੀ ਕਰਤਾ, ਲੇਕਿਨ ਫਿਰ ਵੀ ਕਤਲ ਤੇ ਰੇਪ 'ਚ ਅੰਦਰ ਹੈ। ਇਹ ਤਾਂ ਇਹਦੀ ਜਿਹੜੀ ਬੈਕਗਰਾਉਂਡ ਹੈ, ਇਸ ਬੈਕਗਰਾਉਂਡ ਦੇ ਵਿੱਚ ਇਸ ਨੂੰ ਬਾਰ-ਬਾਰ ਜਿਹੜੀ ਹੈ ਮਿਲ ਰਹੀ ਹੈ ਇਹ ਪੈਰੋਲ ਜਾਂ ਫਰਲੋ। ਹੁਣ ਤੁਸੀਂ 11ਵੀਂ ਹੈ, ਸਭ ਤੋਂ ਪਹਿਲਾਂ 24/17 ਚ ਫੜਿਆ ਗਿਆ, 24 ਅਕਤੂਬਰ 2020 ਕਹਿੰਦੇ ਜੀ ਮੇਰੀ ਮਾਂ ਬਿਮਾਰ ਹੈ, ਠੀਕ ਹੈ, ਇੱਕ ਦਿਨ ਲਈ ਭੇਜਤਾ, ਇਹ ਜੈਨੂਅਨ ਲੱਗਦੀ ਹੈ ਗੱਲ। 21 ਮਈ 2021 ਨੂੰ ਫਿਰ ਵੀ ਇੱਕ ਦਿਨ ਲਈ, 12 ਘੰਟੇ ਲਈ ਮਾਂ ਬਿਮਾਰ ਸੀ, ਦੋ ਵਾਰੀ ਮਿਲ ਗਈ। ਲੇਕਿਨ ਜਿਹੜਾ 7 ਫਰਵਰੀ 22 ਤੋਂ ਸਿਲਸਿਲਾ ਸ਼ੁਰੂ ਹੁੰਦਾ ਅਸਲ ਦੇ ਵਿੱਚ, ਉਦੋਂ ਫਿਰ ਇਹਨੂੰ ਜਿਹੜਾ ਹੈ 21 ਦਿਨ ਦੀ ਫਰਲੋ ਮਿਲੀ ਸੀ ਉਦੋਂ। ਤੇ ਫਿਰ 22 ਜੂਨ 22 ਦੇ ਵਿੱਚ 30 ਦਿਨ ਦੀ ਇਹਨੂੰ ਪੈਰੋਲ ਮਿਲੀ ਤੇ ਯੂਪੀ ਦੀ ਭਾਗਵਤ ਆਸ਼ਰਮ ਦੇ ਵਿੱਚ ਆਨੰਦ ਲੈ ਰਿਹਾ ਸੀ ਔਰ ਨਾਲ ਆਨਲਾਈਨ ਭਗਤਾਂ ਨੂੰ ਸੰਬੋਧਨ ਕਰ ਰਿਹਾ ਸੀ। ਭਗਤਾਂ ਦੇ ਵਿੱਚ ਪੋਲੀਟੀਕਲ ਲੀਡਰ ਵੀ ਬੈਠੇ ਦੇਖੇ ਜਾਂਦੇ ਸੀ। ਫਿਰ 14 ਅਕਤੂਬਰ 22 ਨੂੰ 40 ਦਿਨ ਦੀ ਪੈਰੋਲ ਮਿਲੀ ਸੀ। ਉਸ ਵੇਲੇ ਵੀ ਭਾਗਵਤ ਜਿਹੜਾ ਆਸ਼ਰਮ ਹੈ ਯੂਪੀ ਦਾ, ਉਹਦੇ ਚ ਰਿਹਾ ਸੀ। ਫਿਰ ਛੇਵੀਂ ਵਾਰ ਮਿਲੀ ਇਹਨੂੰ 21 ਫਰਵਰੀ 2023 ਨੂੰ 40 ਦਿਨ ਦੀ ਪੈਰੋਲ। ਉਦੋਂ ਇਹਨੇ ਇਹ ਕਿਹਾ ਸੀ ਕਿ ਸ਼ਾਹ ਸਤਨਾਮ ਸਿੰਘ ਜੋ ਇਹਨਾਂ ਦੇ ਗੁਰੂ ਕਹਿੰਦਾ ਮੇਰੇ ਨੇ, ਉਹਦੀ ਮੈਂ ਜਯੰਤੀ ਮਨਾਉਣੀ ਹੈ, ਉਹਦੇ ਲਈ ਇਹਨੂੰ ਜਿਹੜੀ ਹੈ ਛੁੱਟੀ ਮਿਲੀ ਸੀ। ਫਿਰ ਸੱਤਵੀਂ ਵਾਰ ਮਿਲੀ ਜੁਲਾਈ 23 ਚ 30 ਦਿਨ ਦੀ ਪੈਰੋਲ। ਫਿਰ ਅੱਠਵੀਂ ਵਾਰ 21 ਨਵੰਬਰ 23 ਨੂੰ ਜਿਹੜਾ ਹੈ ਫਿਰ ਪੈਰੋਲ ਮਿਲੀ। 19 ਜਨਵਰੀ 24 ਨੂੰ 50 ਦਿਨ ਦੀ ਪੈਰੋਲ ਸੀ। ਤੇ ਇੱਥੇ ਤਾਂ ਫਿਰ ਇਹਨੇ ਆ ਕੇ ਲੋਕ ਸਭਾ ਦਾ ਇਨਡਾਇਰੈਕਟਲੀ ਬੜਾ ਕੁਝ ਕੀਤਾ, ਫਿਰ ਵੀ ਤਾਂ ਹੀ ਸ਼ਾਇਦ 5 ਸੀਟਾਂ ਬੀਜੇਪੀ ਨੂੰ ਆਈਆਂ ਨੇ। ਮੈਂ ਨਹੀਂ ਕਹਿੰਦਾ, ਪਰ ਉਹ ਤਾਂ ਇਹੀ ਸਮਝਦੇ ਹੋਣਗੇ। ਫਿਰ ਆ ਹੁਣ 13 ਅਗਸਤ 24 ਨੂੰ ਅੱਜ ਕੱਲ੍ਹ ਇਲੈਕਸ਼ਨ ਚੱਲ ਰਹੀ ਹੈ, ਹੁਣ ਫੇਰ ਇਹ ਬਾਹਰ ਆ ਗਿਆ। ਯਾਨੀ ਆਹ ਤਾਂ ਇੱਕ ਚੀਜ਼ ਤਾਂ ਮਜ਼ਾਕ ਹੀ ਹੋਇਆ ਨਾ। ਤੁਸੀਂ ਕਹੋ ਜੀ ਇਹ ਫਿਰ ਇਹਦੇ ਨਾਲ ਤੁਸੀਂ ਇਲੈਕਸ਼ਨ ਦਾ ਕਨੈਕਸ਼ਨ ਕਿਵੇਂ ਜੋੜਦੇ ਹੋ? ਜੋੜ ਲੈਂਦੇ ਹਾਂ, ਦੇਖ ਲੈਂਦੇ ਹਾਂ। ਜਦੋਂ ਵੀ ਪੈਰੋਲ ਮਿਲੀ ਆ, ਹੁਣ 11ਵੀਂ ਪੈਰੋਲ ਹੈ, ਤੇ 5-7 ਵਾਰੀ ਤਾਂ ਪਤਾ ਵੀ ਲੱਗਦਾ ਨਾ। ਦੇਖੋ ਹੁਣ ਪੰਜਾਬ ਵਿਧਾਨ ਸਭਾ ਦੀ 22 ਚ ਚੋਣ ਹੋਈ ਸੀ, 21 ਦਿਨ ਦੀ ਪੈਰੋਲ ਮਿਲੀ ਉਦੋਂ। ਫਿਰ 22 ਦੇ ਵਿੱਚ ਹਰਿਆਣਾ ਨਗਰ ਨਿਗਮ ਸੀ, ਉਦੋਂ 30 ਦਿਨ ਦੀ ਪੈਰੋਲ ਮਿਲੀ। ਆ ਪੰਜਾਬ ਦੀ ਆਦਮਪੁਰ ਜਿਮਨੀ ਚੋਣ ਚ ਵੀ ਇਹਨੂੰ 40 ਦਿਨ ਦੀ ਪੈਰੋਲ ਮਿਲੀ ਸੀ। ਹਰਿਆਣਾ ਦੀ ਪੰਚਾਇਤ ਇਲੈਕਸ਼ਨ ਵੇਲੇ 30 ਦਿਨ ਦੀ ਪੈਰੋਲ ਸੀ 23 ਚ। ਰਾਜਸਥਾਨ ਦੀ ਵਿਧਾਨ ਸਭਾ ਦੇ ਇਲੈਕਸ਼ਨ ਵੇਲੇ, ਰਾਜਸਥਾਨ ਚ ਵੀ ਇਹਦੇ ਚੇਲੇ ਵਰਗੇ ਹੈਗੇ ਨੇ, 29 ਦਿਨ ਦੀ ਪੈਰੋਲ ਸੀ। ਤੇ ਆ ਹੁਣ ਤੁਹਾਡੇ ਸਾਹਮਣੇ ਹਰਿਆਣਾ ਵਿਧਾਨ ਸਭਾ ਹੈ, ਫਿਰ ਇਹਨੂੰ ਪਹਿਲਾਂ 21 ਦਿਨ ਦੀ, ਹੁਣ ਫਿਰ 20 ਦਿਨ ਲਈ ਬਾਹਰ ਆ ਗਿਆ। ਯਾਨੀ ਇਹ ਇਹਦਾ ਇਸ ਤਰ੍ਹਾਂ ਹੀ ਇਹਦੇ ਨਾਲ ਹੋ ਰਿਹਾ, ਐਵੇਂ ਨਹੀਂ ਗੱਲ ਹੁੰਦੀ। ਅੱਛਾ, ਫਿਰ ਅਗਲੀ ਗੱਲ ਹੈ, ਕਨੈਕਸ਼ਨ ਤਾਂ ਹੈ ਹੀ ਹੈ। ਇਹ ਹਰਿਆਣਾ ਦੇ ਵਿੱਚ ਦਾਅਵਾ ਹੈ ਕਿ 36 ਸੀਟਾਂ ਤੇ ਅਸਰ ਪਾਉਂਦਾ ਹੈ ਔਰ ਸਾਰੀਆਂ ਪਾਰਟੀਆਂ ਜਾਂਦੀਆਂ ਰਹੀਆਂ ਨੇ। ਇਕੱਲੇ ਹੁਣ ਅੱਜ ਕੱਲ੍ਹ ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਇਹਨੂੰ ਦੇ ਰਹੀ ਹੈ। ਜਿਹੜਾ ਇਹਨੂੰ ਦੇ ਰਿਹਾ ਸੀ ਜੇਲਰ, ਉਹਨੂੰ ਦਾਦਰੀ ਤੋਂ ਟਿਕਟ ਦਿੱਤੀ ਹੈ ਬੀਜੇਪੀ ਨੇ। ਆ ਹੁਣ ਵੈਸੇ ਜੇ ਆਪਾਂ ਦੇਖੀਏ ਪਾਰਟੀਆਂ ਸਾਰੀਆਂ ਨੇ, ਮੈਂ ਫੋਟੋ ਦੇਖੀ, ਤੁਹਾਨੂੰ ਵੀ ਜੇ ਮੈਂ ਦੇਖ ਲੂੰ ਪਾ ਦੂੰ ਇੱਥੇ, ਦੋਨੇ ਬਾਦਲ ਪੈਰਾਂ 'ਚ ਬੈਠੇ ਨੇ। ਇਹਦੇ ਦਰਬਾਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ ਤੇ ਸੁਖਬੀਰ ਸਿੰਘ ਬਾਦਲ ਵੀ, ਇਕੱਲੇ ਹੋਈ ਨਹੀਂ। ਉਧਰ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਸੀ ਸਾਨੂੰ 25-30 ਬੰਦਿਆਂ ਨੂੰ ਉੱਥੇ ਜਾਣਾ ਪਿਆ, ਇਹਨਾਂ ਨੇ ਭੇਜਿਆ ਸੀ। ਭੇਜਿਆ ਸੀ ਜਾਂ ਤੁਸੀਂ ਗਏ ਸੀ? ਸਾਰੇ ਹੀ ਗਏ ਸੀ। ਇਹ ਗੱਲ ਹੀ ਇੱਥੋਂ ਤੱਕ ਐਸਜੀਪੀਸੀ ਦਾ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵੀ ਗਿਆ ਸੀ ਚਰਨਾਂ 'ਚ ਬੈਠਣ। ਉਦੋਂ ਬਾਅਦ ਕਹਿੰਦੇ ਜੀ ਅਸੀਂ ਤਾਂ ਖਿਮਾ ਜਾਚਨਾ ਮੰਗ ਲਈਏ, ਚੰਗਾ ਕੰਮ ਹੈ, ਪਹਿਲਾਂ ਚਲੇ ਜਾਓ ਤੇ ਫਿਰ ਖਿਮਾ ਜਾਚਨਾ। ਯਾਨੀ ਕੋਈ ਪਰਵਾਹ ਹੀ ਨਹੀਂ। ਜੋ ਸੱਤ 'ਚ ਹੋਇਆ, ਸਾਂਗ ਰਚਾਇਆ, ਜੋ ਕੁਝ ਕੀਤਾ ਆ ਤੁਹਾਡੇ ਸਾਹਮਣੇ ਹੈ। ਬਾਦਲ ਤਾਂ ਉਦੋਂ ਬਾਅਦ ਮਿਲਦਾ ਵੀ ਰਿਹਾ। ਤੋ ਜੋ ਪ੍ਰਦੀਪ ਕਲੇਰ ਨੇ ਦੱਸਿਆ, ਇਹ ਸਾਰਾ ਕੁਛ ਹੀ ਚੱਲਦਾ ਹੈ। ਤੇ ਕੈਪਟਨ ਸਾਹਿਬ ਤਾਂ ਕੈਪਟਨ ਦੀ ਵੀ ਮਦਦ ਕੀਤੀ ਸੀ ਤੇ ਹੁਣ ਭਾਜਪਾ ਦੀ ਮਦਦ ਹੋ ਰਹੀ ਹੈ। ਇਸ ਸਾਰੀਆਂ ਪਾਰਟੀਆਂ ਜਾਂਦੀਆਂ ਰਹੀਆਂ ਨੇ ਇਹਦੇ ਕੋਲ, ਐਸੀ ਕੋਈ ਗੱਲ ਨਹੀਂ ਹੈ। ਵੈਸੇ ਸੱਚੀ ਗੱਲ ਹੈ ਕਿ ਅੱਜ ਕੱਲ੍ਹ ਹਰਿਆਣਾ ਸਰਕਾਰ ਬੜੀ ਮਿਹਰਬਾਨ ਹੈ, ਇੱਥੋਂ ਤੱਕ ਮਿਹਰਬਾਨ ਹੈ, ਜਿਹੜਾ ਇਹਦਾ ਨਕਲੀ ਜਨਮ ਦਿਨ 15 ਅਗਸਤ ਨੂੰ ਹੁੰਦਾ ਹੈ, ਅਨਿਲ ਵਿਜ ਨੇ 51 ਲੱਖ ਰੁਪਏ ਦਾ ਚੈੱਕ ਇਹਦੇ ਪੈਰਾਂ 'ਚ ਰੱਖਿਆ ਸੀ ਜਾ ਕੇ। ਇਹੋ ਜਿਹਾ ਕੁਛ ਤਾਂ ਚੱਲ ਰਿਹਾ ਇੱਥੇ। ਸਾਡੀ ਸਿਆਸਤ ਆ ਵੀ ਜੋ ਮਰਜ਼ੀ ਕਰੋ। ਆ ਹੁਣ ਵੀ ਦੇਖ ਲਓ, ਆ ਜਿਹੜੀ ਹੁਣ ਪੈਰੋਲ ਦਿੱਤੀ ਹੈ, ਦੂਜੇ ਪਾਸੇ ਹਾਈ ਕੋਰਟ 'ਚ ਪੈਰੋਲ ਦੇ ਬਾਰੇ ਪਟੀਸ਼ਨ ਪਾਈ ਹੋਈ ਹੈ ਤੇ ਹਾਈ ਕੋਰਟ ਦਾ ਵੀ ਨਹੀਂ ਪਤਾ ਲੱਗਦਾ। ਇੱਕ ਵਾਰੀ ਹਾਈ ਕੋਰਟ ਨੇ ਬਿਲਕੁਲ ਹੀ ਇਹ ਕਿਹਾ ਸੀ ਸਾਨੂੰ, ਸਰਕਾਰ ਨੂੰ ਕਿਹਾ ਸਾਨੂੰ ਦਿਓ, ਦੱਸੋ ਤੁਸੀਂ ਬਾਕੀਆਂ ਨੂੰ ਪੈਰੋਲ ਦਿੰਦੇ ਹੋ, ਇਕੱਲੇ ਇਹਨੂੰ ਕਿਉਂ ਦੇ ਰਹੇ ਹੋ? ਨਹੀਂ, ਵੈਸੇ ਤੁਸੀਂ ਦੇਖੋ ਕਿੰਨੇ ਲੋਕ ਕਤਲ ਦੇ ਕੇਸ ਜੇਲ੍ਹਾਂ 'ਚ ਪਏ ਨੇ, ਬਹੁਤ ਸਾਰੇ ਜਿਹੜੇ ਕੇਸ ਹਾਈ ਕੋਰਟ 'ਚ ਪਏ ਨੇ, 15-15 ਸਾਲ ਤੋਂ ਲੋਕ ਪੈਰੋਲ ਮੰਗ ਰਹੇ ਨੇ, ਨਹੀਂ ਮਿਲੀ ਕਿਸੇ ਨੂੰ। ਤੋ ਇਹ ਡੇਰਾ ਸਾਹਿਬ ਤੇ ਉਹ ਕਾਨੂੰਨ ਨਹੀਂ ਲਾਗੂ ਹੁੰਦੇ। ਤੇ ਤੁਸੀਂ ਕਹੋ ਜੀ ਦੂਜੇ ਪਾਸੇ ਆ ਬੰਦੀ ਸਿੰਘ, ਬੰਦੀ ਸਿੰਘਾਂ ਤੇ ਕਿਹੜਾ ਕਾਨੂੰਨ ਲਾਗੂ ਹੁੰਦਾ ਜੀ ਇਹਨਾਂ ਤੇ? ਉਹਨਾਂ ਦੀ ਸਜ਼ਾ ਵੀ ਪੂਰੀ ਹੋ ਗਈ ਤਾਂ ਨਹੀਂ ਉਹਨਾਂ ਕੁਛ। ਇਹ 7 ਸਾਲਾਂ 'ਚ 275 ਦਿਨ ਬਾਹਰ ਹੈ। ਮਤਲਬ ਫਿਰ ਉਹ ਸੁਨਾਰੀਆ ਜੇਲ੍ਹ ਵੀ ਇਹਦੇ ਲਈ ਜੇਲ੍ਹ ਨਹੀਂ, ਉੱਥੇ ਬੜਾ ਧਿਆਨ, ਬਹੁਤ ਆਰਾਮ ਦਿੱਤਾ ਜਾਂਦਾ ਹੈ ਇਹਨੂੰ, ਸਾਰਾ ਕੁਝ ਮਿਲਦਾ ਹੈ ਜੋ ਇੱਕ 5 ਸਟਾਰ ਹੋਟਲ 'ਚ ਹੁੰਦਾ ਹੈ। ਤੇ ਇਹ ਤੁਸੀਂ ਕਹਿੰਦੇ ਜੀ ਇੱਥੇ ਦੇਸ਼ ਦੇ ਵਿੱਚ ਕਾਨੂੰਨ ਬਰਾਬਰ ਹੈ। ਦੇਖ ਲਓ ਹੁਣ ਇਹ ਬਰਾਬਰੀ ਦੇ ਅਧਿਕਾਰ ਦਾ ਜਿਹੜਾ ਹੈ ਵੀ ਬੇਕਦਰੀ ਹੈ ਜਾਂ ਨਹੀਂ, ਇਹ ਤਾਂ ਤੁਸੀਂ ਦੇਖਣਾ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਵੋਟ ਜਿਹੜੀ ਬੈਂਕ ਹੈ ਨਾ, ਉਹਦੀ ਸਿਆਸਤ ਹੁੰਦੀ ਬਹੁਤ ਬੁਰੀ ਹੈ, ਤੁਹਾਡੇ ਸਾਹਮਣੇ ਹੈ। ਇੱਕ ਪਾਸੇ ਅੱਜ ਇਹ ਬਾਹਰ ਆਇਆ, ਦੂਜੇ ਪਾਸੇ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕੀਤਾ ਜਾ ਰਿਹਾ ਹੈ ਕੌਮੀ ਇਨਸਾਫ ਮੋਰਚੇ ਵੱਲੋਂ। ਚੱਲ ਕੀ ਰਿਹਾ ਹੈ? ਮਤਲਬ ਕਿਹਦੇ ਲਈ ਕੀ ਇਨਸਾਫ ਹੈ? ਕੀ ਇੱਥੇ ਇੱਕ ਕਾਨੂੰਨ ਹੈ? ਸਵਾਲ ਤਾਂ ਵੱਡੇ ਨੇ ਨਾ ਜਿਹੜੇ ਇਸੇ ਕਰਕੇ ਪੈਦਾ ਹੁੰਦੇ ਨੇ ਕਿ ਇਹਨੂੰ ਬਾਰ-ਬਾਰ ਪੈਰੋਲ ਕਿਉਂ ਮਿਲਦੀ ਹੈ। ਜਾਂ ਤਾਂ ਇਹ ਦੱਸਿਆ ਜਾਵੇ ਵੀ ਇਹਦਾ ਜਿਹੜੇ ਜੁਰਮ ਨੇ ਬਹੁਤ ਘੱਟ, ਇੰਨੇ ਸੰਗੀਨ ਜੁਰਮ, ਇਹ ਤੋਂ ਵੱਧ ਕੀ ਹੋਣਗੇ? ਰੇਪ ਹੈ ਤੇ ਕਤਲ ਹੈ, ਤੇ ਇਸ ਦੇ ਬਾਵਜੂਦ ਵੀ ਇਹ ਜਿਹੜਾ ਬੰਦਾ ਉਹਨੂੰ ਬਾਰ-ਬਾਰ ਪੈਰੋਲ ਮਿਲਦੀ ਹੈ ਜਾਂ ਫਰਲੋ ਮਿਲਦੀ ਹੈ, ਹੈ ਤਾਂ ਨਾ ਕੁਛ। ਬਸ ਆਹੀ ਗੱਲ ਹੈ, ਇਹ ਹੈ ਸਿਆਸਤ, ਇਹ ਹੈ, ਇਹਦਾ ਕੋਈ ਜਵਾਬ ਕੋਈ ਨਹੀਂ ਹੈ। ਕਾਨੂੰਨ ਦੇ ਦਾਇਰੇ ਨੂੰ ਜਿਵੇਂ ਮਰਜ਼ੀ ਕਰ ਕੁਰ ਲਓ ਤੇ ਅਲੱਗ-ਅਲੱਗ ਕਾਨੂੰਨ ਸਭ ਦੇ ਲਈ। ਤੋ ਉਹ ਜਿਹੜਾ ਹੈ ਹੁਣ ਬਾਹਰ ਹੈ, ਜਦੋਂ ਦਿਲ ਕਰਦਾ ਬਾਹਰ ਆ ਜਾਂਦਾ, 11 ਵਾਰੀ ਬਾਹਰ ਆ ਚੁੱਕੇ। ਸੋ ਇਹ ਤੇ ਤੁਹਾਡਾ ਕੀ ਖਿਆਲ ਹੈ, ਇਹ ਤਾਂ ਤੁਸੀਂ ਦੱਸੋਗੇ, ਲੇਕਿਨ ਸੱਚਮੁੱਚ ਹੀ ਗੁਰਮੀਤ ਰਾਮ ਰਹੀਮ ਲਈ ਕਾਨੂੰਨ ਹੋਰ ਹੈ, ਉਹ ਤੁਹਾਡੇ ਸਾਹਮਣੇ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।